ਅੱਜ ਆਲ ਇੰਡੀਆ ਸਟੂਡੈਂਟ ਫੈਡਰੇਸ਼ਨ ਅਤੇ ਸਰਵ ਭਾਰਤ ਨੌਜਵਨ ਸਭਾ ਸੂਬਾ ਕੌਂਸਲ ਪੰਜਾਬ ਵੱਲੋਂ ਮਾਨਯੋਗ ਪੰਜਾਬ ਦੇ ਮੁੱਖ ਮੰਤਰੀ ਦੇ ਨਾਂ ਤੇ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਰਾਹੀਂ ਮੰਗ ਪੱਤਰ ਦਿੱਤੇ ਗਏ ਨੇ ਇਹ ਮੰਗ ਪੱਤਰ ਸਾਡੇ ਦੇਸ਼ ਦੇ ਜੰਗ ਆਜ਼ਾਦੀ ਦੇ ਮਹਾਨ ਸ਼ਹੀਦ ਉਹਨਾਂ ਦੀਆਂ ਵਿਰਾਸਤਾਂ ਨੂੰ ਸੰਭਾਲਣ ਵਾਸਤੇ ਤਰਖਾਸ ਤੌਰ ਤੇ ਸੈਣੀਵਾਲਾ ਵਿਖੇ ਅਜਾਇਬ ਘਰ ਬਣਾਉਣ ਲਈ ਔਰ ਫਰੋਜਪੁਰ ਵਿਖੇ ਕੂੜੀ ਬਾਜ਼ਾਰ ਜਿੱਥੇ ਕੇ ਭਗਤ ਸਿੰਘ ਉਹਨਾਂ ਦਾ ਇੱਕ ਠਹਿਰ ਦਾ ਟਿਕਾਣਾ ਸੀ ਉਹਨਾਂ ਨੂੰ ਇੱਕ ਯਾਦਗਾਰ ਬਣਾਉਣ ਵਾਸਤੇ ਬਾਕੀ ਦੇ ਜਿਹੜੇ ਸਾਡੇ ਸ਼ਹੀਦ ਨੇ ਉਹਨਾਂ ਦੇ ਸਮਾਰਕਾਂ ਨੂੰ ਔਰ ਉਹਨਾਂ ਦੀਆਂ ਹੱਥ ਲਿਖਤਾਂ ਨੂੰ ਉਹਨਾਂ ਦੇ ਜਿੰਨੇ ਵੀ ਡਾਕੂਮੈਂਟ ਨੇ ਚਾਹੇ ਉਹਨਾਂ ਦੀ ਕੇਸ ਦੀ ਪ੍ਰੋਸੀਡਿੰਗ ਹੈ ਉਹਨਾਂ ਨੂੰ ਸਾਂਭ ਸੰਭਾਲ ਰੱਖਣ ਵਾਸਤੇ ਅੱਜ ਜਿਹੜਾ ਡੀਸੀ ਵੱਖ-ਵੱਖ ਪੰਜਾਬ ਦੇ ਡੀਸੀਆਂ ਰਾਹੀਂ ਮੰਗ ਪੱਤਰ ਦੇ ਕੇ ਪੰਜਾਬ ਦੇ ਮੁੱਖ ਮੰਤਰੀ ਨੂੰ ਪੰਜਾਬ ਸਰਕਾਰ ਤੋਂ ਮੰਗ ਕੀਤੀ ਗਈ ਹੈ ਕਿ ਸਾਡੇ ਪੰਜਾਬ ਦੀ ਜਿਹੜੀ ਚੀਤਾ ਦੀ ਵਿਰਾਸਤ ਨੂੰ ਸੰਭਾਲਿਆ ਜਾਵੇ ਕਿਉਂਕਿ ਬੀਤੇ ਦਿਨ ਉਸ ਸੈਣੀ ਵਾਲਾ ਵਿਖੇ ਇੱਕ ਜਿਹੜੀ ਹੈ ਬਹੁਤ ਵੱਡੀ ਗਲਤੀ ਜਿਹੜੀ ਉਹ ਸਾਹਮਣੇ ਆਈ ਸੀ ਕਿ ਸਾਡੇ ਮਹਾਨ ਸ਼ਹੀਦ ਪਰਮ ਗੁਨੀ ਭਗਤ ਸਿੰਘ ਤੇ ਜਿਹੜੀ ਉਹਨਾਂ ਦੀ ਹੱਥ ਲਿਖਤ ਹੈ ਉਹਨਾਂ ਦੀ ਫਾਂਸੀ ਤੋਂ ਇੱਕ ਦਿਨ ਪਹਿਲਾਂ ਦੀ ਜਿਹੜੀ ਮੂਲ ਚਿੱਠੀ ਸੀ ਉਹਦੇ ਵਿੱਚ ਇੱਕ ਬਹੁਤ ਵੱਡੀ ਜਿਹੜੀ ਹੈ ਉਹ ਵੱੱਜਰ ਗਲਤੀ ਕੀਤੀ ਹੋਈ ਸੀ ਉੱਥੇ ਸਮਾਜ ਸਾਮਰਾਜਵਾਦ ਦੀ ਜਗ੍ਹਾ ਤੇ ਸਮਾਜਵਾਦ ਜਿਹੜਾ ਉਹ ਸ਼ਬਦ ਅੰਕਿਤ ਕਰਨਾ ਉਹਨਾਂ ਦੇ ਪੂਰੇ ਜਿਹੜੇ ਮਾਇਨੇ ਹਨ ਉਹਨਾਂ ਦਾ ਜਿਹੜਾ ਸਪਿਰਟ ਸੀ ਉਹਨਾਂ ਦਾ ਜਿਹੜਾ ਸਿਧਾਂਤ ਸੀ ਉਹਨਾਂ ਦੀ ਖਲਾਸੀ ਨੂੰ ਬਿਲਕੁਲ ਜਿਹੜਾ ਉਹ ਉਲਟ ਦਰਸਾਉਂਦਾ ਸੀ ਉਹਨੂੰ ਲੈ ਕੇ ਆ ਲੰਗੀਆ ਸੋਨਾ ਫਾਊਂਡੇਸ਼ਨ ਵੱਲੋਂ ਆ ਲੰਗੀਆ ਯੂਥ ਫਾਊਂਡੇਸ਼ਨ ਵੱਲੋਂ ਪੰਜਾਬ ਭਾਰਤ ਦੇ ਵਿੱਚ ਜਿਹੜਾ ਉਹ ਪ੍ਰਦਰਸ਼ਨ ਕੀਤਾ ਗਿਆ ਸੀ ਉਹ ਜਿਹੜੀ ਪਲੇਟ ਹੈ ਉਹ ਜਿਹੜੀ ਚਿੱਠੀ ਹੈ ਉਹ ਸਹੀ ਵਿਰਸਤ ਕਰਕੇ ਉਹ ਸਹੀ ਲਾ ਦਿੱਤੀ ਗਈ ਹੈ ਔਰ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਸਰਕਾਰ ਜਿਹੜੇ ਸਾਡੇ ਪੰਜਾਬ ਦੇ ਸਿਲੇਬਸ ਨੇ ਔਰ ਦੇਸ਼ ਦੀ ਅਸੀਂ ਕੇਂਦਰ ਸਰਕਾਰ ਨੂੰ ਕਹਿੰਨੇ ਆ ਕਿ ਉਹਨਾਂ ਸਲੇਵਸਾਂ ਦੇ ਵਿੱਚ ਜਿਹੜੇ ਸਾਡੇ ਸ਼ਹੀਦਾਂ ਦੀ ਕੁਰਬਾਨੀ ਦਾ ਸਾਡੇ ਸ਼ਹੀਦਾਂ ਦੀ ਜਿਹੜੀ ਹੈ ਫਲਾਸਪੀ ਦਾ ਉਹ ਜਿਹੜਾ ਸਲੇਵਸ ਦਾ ਹਿੱਸਾ ਬਣਾਇਆ ਜਾਵੇ ਔਰ ਇਸ ਤਰ੍ਹਾਂ ਜਿਹੜੀਆਂ ਉਹ ਵਿੱਡ ਪੱਦਰ ਤੇ ਦੇਸ਼ ਭਗਤਾਂ ਦੇ ਨਾਂ ਤੇ ਭਗਤ ਸਿੰਘ ਦੇ ਨਾਂ ਤੇ ਉਹ ਲਾਇਬ੍ਰੇਰੀਆਂ ਖੁੱਲੀਆਂ ਜਾਣ ਉਹਨਾਂ ਦਾ ਲਿਟਰੇਚਰ ਜਿਹੜਾ ਉਸਾਮ ਕੇ ਰੱਖਿਆ ਜਾਵੇ ਉਸ ਲੜੀ ਦੇ ਤਹਿਤ ਅੱਜ ਜਿਹੜਾ ਫਾਜ਼ਲਕਾ ਵਿਖੇ ਮੰਗ ਪੱਤਰ ਦਿੱਤਾ ਗਿਆ ਐਡੀਸੀ ਸਾਹਿਬ ਨੇ ਇਸ ਗੱਲ ਦਾ ਵਿਸ਼ਵਾਸ ਦਵਾਇਆ ਹੈ ਕਿ ਉਹ ਉਹਨਾਂ ਦਾ ਮੰਗ ਪੱਤਰ ਤੁਰੰਤ ਜਿਹੜਾ ਹੈ ਉਹ ਪੰਜਾਬ ਦੇ ਮੁੱਖ ਮੰਤਰੀ ਨੂੰ ਭੇਜਣਗੇ ਔਰ ਇਸ ਜਿਹੜੀ ਜਾਇਜ਼ ਬੰਦ ਨੂੰ ਲੈ ਕੇ ਉਹ ਜਿਹੜਾ ਉਹ ਅਗਾਵਾਦੂ ਕਾਰ ਵੀ ਕਰਦੇ ਅੱਜ ਅਸੀਂ ਸਰਪ੍ਰਥ ਭਾਰਤ ਬੌਧਨ ਸਭਾ ਔਰ ਆਰਐਡੀ ਸਿਫਰ ਫੋਰੇਸ਼ਨ ਜ਼ਿਲ੍ਹਾ ਫਾਜ਼ਿਲਕਾ ਮੰਨੋਂ ਪੰਜਾਬ ਦੇ ਮੁੱਖ ਮੰਤਰੀ ਦੇ ਨਾਮ ਤੇ ਅ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਰਾਹੀਂ ਜਿਹੜਾ ਇੱਕ ਮੰਗ ਪੱਤਰ ਜਿਹਦੇ ਵਿੱਚ ਸਾਡੇ ਸ਼ਹੀਦਾਂ ਦੀਆਂ ਜੋ ਵਿਰਾਸਤਾ ਨੇ ਉਹਨਾਂ ਨਾਲ ਜੁੜੀਆਂ ਜਿਹੜੀਆਂ ਇਮਾਰਤਾਂ ਨੇ ਜਾਂ ਉਹਨਾਂ ਦੇ ਜਿਹੜੇ ਜੀ ਗੱਲ ਕਰੀਏ ਸਹੈਣੀ ਵਾਲਾ ਸਿੱਧੀ ਸਮਾਰਕ ਹੈ ਜਿਹੜਾ ਪੂਰੇ ਇੰਟਰਨੈਸ਼ਨਲ ਲੈਵਲ ਤੇ ਉਸ ਜਿਹੜੇ ਸਮਾਰਕ ਨੂੰ ਜਾਣਿਆ ਜਾਂਦਾ ਕਿਉਂਕਿ ਭਗਤ ਸਿੰਘ ਹਰਾਂ ਦਾ ਜਿਹੜਾ ਉੱਥੇ ਅੰਤਿਮ ਸੰਸਕਾਰ ਕੀਤਾ ਗਿਆ ਸੀ ਤਾਂ ਉੱਥੇ ਜਿਹੜੇ ਇੱਕ ਉਹਨਾਂ ਦੀ ਯਾਦ ਦੇ ਵਿੱਚ ਇੱਕ ਅਜਾਇਬ ਘਰ ਬਣਾਉਣ ਦੀ ਮੰਗ ਨੂੰ ਲੈ ਕੇ ਔਰ ਹੋਰ ਜਿਹੜੇ ਉਹਨਾਂ ਦੇ ਵਿਕਤ ਟਿਕਾਣੇ ਸੀ ਫਿਰੋਜ਼ਪੁਰ ਸ਼ਹਿਰ ਹੋਵੇ ਜੱਫ ਵੱਖ-ਵੱਖ ਸ਼ਹੀਦਾਂ ਦੇ ਨਾਲ ਜੁੜੀਆਂ ਜਿੰਨੀਆਂ ਵੀ ਇਤਿਹਾਸਕ ਇਮਾਰਤਾਂ ਨੇ ਉਹਨਾਂ ਨੂੰ ਇੱਕ ਯਾਦਗਾਰ ਦੇ ਵਜੋਂ ਬਣਾਉਣ ਦੇ ਲਈ ਅਸੀਂ ਜਿਹੜਾ ਅੱਜ ਸੂਬਾ ਕੌਂਸਲ ਦੇ ਸੱਦੇ ਤੇ ਡਿਪਟੀ ਕਮਿਸ਼ਨਰ ਦੇ ਰਾਹੀਂ ਪੰਜਾਬ ਦੇ ਮੁੱਖ ਮੰਤਰੀ ਦੇ ਨਾਮ ਜਿਹੜੇ ਅੱਜ ਦੇ ਦਿਨ ਨੂੰ ਮੰਗ ਪੱਤਰ ਦਿੱਤੇ ਜਾ ਰਹੇ ਨੇ ਅੱਜ ਆਲ ਇੰਡੀਆ ਸਟੂਡੈਂਟ ਫੈਡਰੇਸ਼ਨ ਤੇ ਸਰਪਾਰਤ ਲੋਜਨ ਸਭਾ ਪੰਜਾਬ ਵੱਲੋਂ ਇੱਕ ਮੰਗ ਪੱਤਰ ਪੂਰੇ ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਡੀਸੀ ਸਰਬਾਨਾਂ ਨੂੰ ਦਿੱਤੇ ਗਏ ਨੇ ਮੁੱਖ ਮੰਤਰੀ ਰਾਈ ਇਹ ਮੰਗ ਪੱਤਰ ਫਰੋਈਪੁਰ ਹੁਸੈਨੀ ਵਾਲਾ ਵਿਖੇ ਸ਼ਹੀਦ ਭਗਤ ਸਿੰਘ ਰਾਜਗੁਰੂ ਸੁਖਦੇਵ ਦੀ ਜਿੱਥੇ ਸਮਾਧ ਹੈ ਉਸ ਦੇ ਸਬੰਧ ਵਿੱਚ ਦਿੱਤੇ ਗਏ ਨੇ ਕਿ ਉੱਥੇ ਹੁਸੈਨੀ ਵਾਲਾ ਵਿਖੇ ਇੱਕ ਅਜਾਇਬ ਘਰ ਬਣਾਇਆ ਜਾਵੇ ਜਿੱਥੇ ਭਗਤ ਸਿੰਘ ਦੀਆਂ ਹੋਰ ਸ਼ਹੀਦਾਂ ਦੀਆਂ ਜਿਹੜੀਆਂ ਇਤਿਹਾਸਕ ਹੱਥ ਲਿਖਤਾਂ ਨੇ ਜਾਂ ਹੋਰ ਉਹਨਾਂ ਦੇ ਇਤਿਹਾਸਕ ਜਿਹੜੇ ਦਸਤਾਵੇਜ਼ ਨੇ ਉੱਥੇ ਰੱਖੇ ਜਾਣ। ਔਰ ਇਸ ਦੇ ਨਾਲ ਹੀ ਜਿਹੜਾ ਇੱਕ ਫਰੋਇਪੋਰਟ ਦੇ ਵਿੱਚ ਪੂਰੀ ਬਾਜ਼ਾਰ ਦੇ ਵਿੱਚ ਜਿੱਥੇ ਅਗਰ ਸਿੰਘ ਔਰ ਇਨਕਲਾਬੀ ਉਹਨਾਂ ਦੇ ਸਾਥੀ ਜਿਹੜੇ ਉੱਥੇ ਜਿਹੜੇ ਰਹਿੰਦੇ ਰਹੇ ਨੇ ਉਸ ਘਰ ਦੇ ਵਿੱਚ ਤੇ ਉਹ ਵੀ ਮੰਗ ਹੈ ਸਾਡੀ ਕਿ ਉਸ ਘਰ ਨੂੰ ਜਿਹੜਾ ਤੁਰੰਤ ਜਿਹੜੇ ਉੱਥੇ ਜਿਹੜੇ ਉਹ ਪਰਿਵਾਰ ਰਹਿ ਰਿਹਾ ਉਹਨਾਂ ਨੂੰ ਹੋਰ ਉਸ ਦਾ ਪ੍ਰਬੰਧ ਜਿਹੜਾ ਘਰ ਬਣਾ ਕੇ ਜਾਂ ਉਸ ਉਹਨਾਂ ਨੂੰ ਜਿਹੜਾ ਉਹਦਾ ਮੁੱਲ ਜਿਹੜਾ ਦੇ ਕੇ ਔਰ ਉਸ ਘਰ ਨੂੰ ਇਤਿਹਾਸਕ ਥਾਂ ਦੇ ਤੌਰ ਤੇ ਇੱਕ ਕਿਉਂਕਿ ਭਗਤ ਸਿੰਘ ਸਾਡੇ ਦੇਸ਼ ਦਾ ਹੀ ਪੂਰੀ ਦੁਨੀਆ ਦੇ ਲੋਕ ਜਿਹੜੇ ਇਸ ਥਾਂ ਤੇ ਜਿਹੜੇ ਆਉਂਦੇ ਨੇ ਔਰ ਸਾਡੇ ਪੰਜਾਬ ਦਾ ਇੱਕ ਭਗਤ ਸਿੰਘ ਹੋਵੇ ਸਾਡੇ ਪੰਜਾਬ ਤੇ ਜਿਹੜੀ ਇਨਕਲਾਬੀ ਹੋਣ ਔਰ ਉਹਨਾਂ ਦੀ ਜਿਹੜੀ ਇੱਕ ਮੰਗ ਸਾਡੀ ਇਹ ਵੀ ਹੈ ਕਿ ਉਹ ਜਿਹੜੀ ਸਿਲੇਬਸ ਦੇ ਵਿੱਚ ਉਹਨਾਂ ਇਨਕਲਾਬੀਆਂ ਦੇ ਜਿਹੜੇ ਉਹ ਉਹਨਾਂ ਇਨਕਲਾਬੀਆਂ ਦੇ ਉਹਨਾਂ ਇਨਕਲਾਬੀਆਂ ਦਾ ਸਿਲੇਬਸ ਦੇ ਵਿੱਚ ਜਿਹੜਾ ਉਹ ਇਤਿਹਾਸ ਦਰਜ ਕੀਤਾ ਜਾਵੇ ਤਾਂ ਜੋ ਸਾਡੇ ਆਉਣ ਵਾਲੀ ਪੀੜ੍ਹੀ ਐ ਨੌਜਵਾਨੀ ਐ ਸਾਡੇ ਦੇਸ਼ ਦਾ ਭਵਿੱਖ ਐ ਉਹਨਾਂ ਨੂੰ ਸਾਡੇ ਸ਼ਹੀਦਾਂ ਬਾਰੇ ਜਿਹੜਾ ਉਹ ਸਾਡੇ ਇਨਕਲਾਬੀਆਂ ਬਾਰੇ ਉਹ ਪੂਰੀ ਜਿਹੜੀ ਜਾਣਕਾਰੀ ਕਿਉਂਕਿ ਜਿਹੜੇ ਉਥੇ ਸੈਣੀ ਵਾਲੇ ਵੀਖੇ ਇੱਕ ਪਲੇਟ ਲਗਾਈ ਦੀ ਸੀ ਉਥੇ ਇੱਕ ਵੱਡੀ ਗਲਤੀ ਪੂਰਾ ਇੱਕ ਸਾਲ ਜਿਹੜਾ ਉਹ ਪਲੇਟ ਉਹ ਲੱਗੀ ਰਹੀ ਔਰ ਲੱਖਾਂ ਦੀ ਗਿਣਤੀ ਦੇ ਵਿੱਚ ਉਥੇ ਨੌਜਵਾਨ ਜਿਹੜੇ ਉਹ ਜਾਂਦੇ ਰਹੇ ਪਰ ਉਹਨਾਂ ਨੇ ਨਹੀਂ ਪੜਿਆ ਹੋਇਆ ਸੀ ਉਸ ਤਰੀਕੇ ਦੇ ਨਾਲ ਉਹ ਸਾਨੂੰ ਜਦੋਂ ਤੁਰੰਤ ਉਹ ਗਲਤੀ ਦਾ ਜਦੋਂ ਪਤਾ ਲੱਗਿਆ ਔਰ ਫਰੋਪਰ ਡੀਸੀ ਲਈ ਜਿਹੜੀ ਉਹ ਮੰਗ ਕੀਤੀ ਗਈ ਔਰ ਉਹ ਪਲੇਟ ਵੀ ਜਿਹੜੀ ਉਤਾਰਨ ਦਾ ਜਿਹੜਾ ਉਹ ਕੰਮ ਕੀਤਾ ਗਿਆ ਤਾਂ ਇਸੇ ਤਰੀਕੇ ਦੇ ਨਾਲ ਜਦੋਂ ਸਾਡੇ ਸਲਿਪਸ ਤੇ ਵਿੱਚ ਸਾਡੇ ਇਨਕਲਾਬੀਆਂ ਦਾ ਇਤਿਹਾਸ ਦਰਜ ਕੀਤਾ ਜਾਏਗਾ ਤਾਂ ਇਹ ਗਲਤੀਆਂ ਜਿਹੜੀਆਂ ਸਰਕਾਰਾਂ ਜਾਣਬੁੱਝ ਕੇ ਜੇ ਕਰਦੀਆਂ ਨੇ ਤਾਂ ਉਹ ਤੁਰੰਤ ਜਿਹੜੀ ਜਵਾਨੀ ਹੈ ਸਾਡੀ ਉਹ ਸੁਚੇਤ ਹੋ ਕੇ ਉਥੇ ਉਨ ਨੂੰ ਅਮਲਤ ਤੌਰ ਤੇ ਜਿਹੜਾ ਕੰਮ ਕਰੇ ਮੈਂ ਨੀਰਜ ਆਲਿੰਗਸੁਰ ਦੇ ਫਟਰੀਨ ਡਿਗਰੀ ਪ੍ਰਦਾਨ ਅਸੀਂ ਅੱਜ ਕੀ ਸਾਡੇ ਸਟੂਡੈਂਟ ਪ੍ਰੋਜੈਕਟ ਵੱਲੋਂ ਜੁੜ ਕੇ ਦੇਖਣ ਵਾਲੋਂ ਸੀਸੀ ਕੋਲ ਮੰਗ ਪੱਤਰ ਲੈ ਕੇ ਆਏ ਆ ਮੰਗ ਪੱਤਰ ਜਿਹੜੇ ਕੀ ਆਪਣੇ ਦੇਸ਼ ਦੇ ਸ਼ਹੀਦ ਫਗਤ ਸਿੰਘ ਰਾਜਗੁਰੂ ਸੁਖਦੇਵ ਦੇ ਸਹਨੇ ਵਾਲਾ ਫਿਰੋਜ਼ਪੁਰ ਵੀ ਕੇ ਉਹਨਾਂ ਦਾ ਇਤਿਹਾਸਿਕ ਜਗ੍ਹਾ ਹੈ ਜਿਹੜੀ ਕੀ ਉਹਦੀ ਉਹਨਾਂ ਦੀਆਂ ਵਿਰਾਸਤਾਂ ਨੂੰ ਬਚਾ ਕੇ ਰੱਖਣ ਲਈ ਅਤੇ ਉਹਨਾਂ ਦੀਆਂ ਵਿਰਾਸਤਾਂ ਨੂੰ ਬਚਾ ਕੇ ਰੱਖਣਾ ਤੇ ਉਹਨਾਂ ਦੇ ਲਿਖਤਾ ਹੱਤ ਲਿਖਤਾ ਉਹਨਾਂ ਨੂੰ ਉਹਨਾਂ ਦਾ ਜਾਇਬਕਰ ਬਣਾਉਣਾ ਤੇ ਉਹਨਾਂ ਨੂੰ ਪੰਜਾਬ ਸਰਕਾਰ ਨੂੰ ਇਹ ਵੀ ਅਸੀਂ ਕਹਿੰਦੇ ਆ ਕਿ ਇਹਨ ਮਸਲੇ ਵਿੱਚ ਸ਼ਾਮਲ ਕੀਤਾ ਜਾਵੇ ਮੰਗ ਪੱਤਰ ਦੇਣ ਦਾ ਸਾਡਾ ਇੱਕ ਤਾਂ ਸਭ ਨਾਲੋਂ ਮੇਨ ਮਕਸਦ ਇਹ ਹੈ ਕਿ ਜਿਹੜਾ ਕੀ ਸਰਕਾਰ ਦਾ ਇਹ ਸ਼ਹੀਦ ਨੇ ਸ਼ਹੀਦਾਂ ਦਾ ਦੇ ਫਰੀडम फाइਟਰਸ ਨੇ ਉਹਨਾਂ ਨਾਲ ਲਿੰਕ ਟੁੱਟ ਰਿਹਾ ਮਤਲਬ ਉਹਨਾਂ ਦੀ ਜਿਹੜੀਆਂ ਲਿਕਤਾਂ ਵੱਲ ਕੋਈ ਧਿਆਨ ਨਹੀਂ ਜਾ ਰਿਹਾ ਉਹਨਾਂ ਦੇ ਇਤਿਹਾਸ ਵੱਲ ਕੋਈ ਧਿਆਨ ਨਹੀਂ ਜਾ ਰਿਹਾ ਉਹਨਾਂ ਦੇ ਇਤਿਹਾਸ ਨੂੰ ਕਿਹੜੀਆਂ ਛੇੜਖਾਨੀਆਂ ਹੋ ਰਹੀਆਂ ਨੇ ਬਦਲਿਆ ਜਾ ਰਿਹਾ ਹੈ ਉਹਨਾਂ ਦੇ ਉਹਨਾਂ ਦੇ ਇਤਿਹਾਸ ਨੂੰ ਪੂਰੀ ਤਰ੍ਹਾਂ ਸਾਹਮਣੇ ਰੱਖਿਆ ਜਾਵੇ ਉਹਨਾਂ ਦੇ ਇਤਿਹਾਸ 'ਚ ਕੋਈ ਬਦਲਾਅ ਨਾ ਕੀਤਾ ਜਾਵੇ ਉਹਨਾਂ ਦੀ ਜਗ੍ਹਾ ਨੂੰ ਪੂਰੀ ਤਰ੍ਹਾਂ ਮਤਲਬ ਉਹਨਾਂ ਸਰ ਸਾਡਾ ਮੇਨ ਮਸਲਾ ਇਹ ਹੈ ਕਿ ਸਰਕਾਰ ਦਾ ਉਧਰ ਧਿਆਨ ਦੇਣਾ ਮੰਗ ਪੱਤਰ ਆਈ ਅਸੀਂ ਉਹਨਾਂ ਨੂੰ ਇਹ ਚੀਜ਼ਾਂ ਬਾਰੇ ਦਿਖਾਣਾ ਚਾਹਨੇ ਆ બી એવી જગાને જનતાની આપણે